ਦੇਖੋ ਜੀ ਜਿਹੜੇ ਬੰਦੇ ਨੇ ਤੁਹਾਨੂੰ ਕਿਹਾ ਵੀ ਵਿਧਾਇਕਾਂ ਦਾ ਡੋਪ ਟੈਸਟ ਕਰਵਾ ਲਓ ਚਾਹ ਜਖੜ ਨੇ ਕਹਿੰਦਾ ਪ੍ਰਤਾਪ ਬਾਜਵੇ ਨੇ ਕਹਿੰਦਾ ਸੰਦੀਪ ਜਖੜ ਨੇ ਕਹਿੰਦਾ ਤੁਹਾਡੇ ਕੈਮਰੇ ਦੇ ਸਾਹਮਣੇ ਆਪਣੀ ਵੀਡੀਓ ਨੂੰ ਲਾਈਵ ਕਰਾ ਲਓ ਇੱਥੋਂ ਹੀ ਇੱਥੋਂ ਹੀ ਮੈਂ ਚੱਲਦਾ ਦੋਨੇ ਜਿਹੜੇ ਮੈਂਬਰ ਸਾਹਿਬਾਨ ਨੇ ਔਰ ਐਲੋਪੀ ਸਾਹਿਬ ਜਿਹੜੇ ਉਹਨਾਂ ਨੂੰ ਬੁਲਾ ਲਓ ਜਿਹੜੇ ਡਾਕਟਰ ਤੋਂ ਕਹਿਣਗੇ ਉਹ ਤੋਂ ਜਾ ਕੇ ਡੋਪ ਟੈਸਟ ਲਾਹਵ ਸਿੰਘ ਉੱਗੋ ਕੇ ਕਰਾ ਲੂ ਜੇ ਕੋਈ ਨਸ਼ੇ ਦਾ ਅੱਜ ਤੱਕ ਮੇਰੇ ਜਨਮ ਤੋਂ ਲੈ ਕੇ ਵੀ ਕੋਈ ਸਬੂਤ ਆ ਗਿਆ ਤਾਂ ਨਹੀਂ ਸਾਰੇ ਨਹੀਂ ਮੈਂ ਸਾਰਿਆਂ ਮੈਂ ਵੀ ਪੰਜਾਬ ਮੈਂ ਮੁੱਖ ਮੰਤਰੀ ਸਾਹਿਬ ਵੱਲੋਂ ਵੀ ਬੋਲ ਰਿਹਾ ਮੈਂ ਕਰੋਨਾ ਡੋਪ ਟੈਸਟ ਜਿਹਦੇ ਚ ਹਿੰਮਤ ਆ ਕੇ ਕਰਾਵੇ ਚਾਹੇ ਪ੍ਰਤਾਪ ਬਾਜਵਾ ਚਾਹੇ ਸੰਦੀਪ ਜਾਖੜਾ ਚਾਹੇ ਕੋਈ ਵੀ ਆ ਜਦੋਂ ਚਾਹੇ ਰਾਤ ਨੂੰ ਅੱਧੀ ਅੱਧੀ ਰਾਤ ਉਠਾ ਕੇ ਤੁਸੀਂ ਕਹਿੰਦੇ ਕਿ ਡੋਪ ਟੈਸਟ ਕਰਾਉਣਾ ਚਲੋ ਕਰਵਾਉਣਾ ਤੇ ਆ ਜਾਓ ਫਿਰ ਬਿਲਾਓ ਇਹਨਾਂ ਨੂੰ ਕਿ ਚਲੋ ਡਾਕਟਰ ਦੇ ਉਹਨਾਂ ਨੇ ਪੁੱਛਿਆ ਸੀਗਾ ਵੀ ਤੁਹਾਨੂੰ ਲੱਗਦਾ ਵੀ ਕੋਈ ਇਨੀਸ਼ੀਏਟਿਵ ਲੈਣਾ ਜਦੋਂ ਉਹ ਸਵਾਲ ਕਰ ਰਿਹਾ ਇਨੀਸ਼ੀਏਟਿਵ ਲੈਣਾ ਤਾਂ ਮੈਂ ਕਹਿੰਦਾ ਵੀ ਚਲੋ ਮੇਰੇ ਨਾਲ ਉਹ ਕਹਿੰਦੇ ਪੁੱਛਿਆ ਸੀ ਉਹਨਾਂ ਨੂੰ ਵੀ ਤੁਹਾਨੂੰ ਖਾਸਾ ਲੱਗਦਾ ਕਿਸੇ ਤੇ ਉਹ ਕਹਿੰਦੇ ਦੇਖੋ ਤਾਂ ਸਹੀ ਕਿੰਨੇ ਕਹਿੰਦੇ ਛੱਡ ਦੇ ਨੇ ਮੈਂ ਕਹਿੰਦਾ ਜੀ ਤੁਸੀਂ ਉਹਨਾਂ ਨੂੰ ਕਹੋ ਵੀ ਆ ਜਾਓ ਮੇਰੇ ਨਾਲ ਜੇ ਹੁਣ ਉਹਨਾਂ ਨੂੰ ਲੱਗਦਾ ਵੀ ਚਲੋ ਹੁਣ ਮੈਂ ਤਿਆਰ ਹੋ ਕੇ ਆਇਆ ਹਾਂ ਅੱਧੀ ਰਾਤ ਨੂੰ ਉਠਾ ਲੈਣ ਮੈਨੂੰ ਉਹ ਸਾਰੇ ਜਿੰਨੇ ਤੁਸੀਂ ਪੱਤਰਕਾਰ ਭਰਾ ਖੜੇ ਹੋ ਤੁਸੀਂ ਸਾਰੇ ਅੱਧੀ ਰਾਤ ਨੂੰ ਮੈਂ ਇੱਥੇ ਹੀ ਰਹਿਣਾ ਸਰਕਾਰੀ ਫਲੈਟ ਦੇ ਵਿੱਚ ਅੱਧੀ ਰਾਤ ਨੂੰ ਕੈਮਰੇ ਲੈ ਕੇ ਆ ਜਿਓ ਨਾਲੇ ਤਾਂ ਇਹ ਦੇਖ ਲਓ ਵੀ ਸੰਦੀਪ ਜਾਖੜ ਉਸ ਟਾਈਮ ਉੱਠਦਾ ਪ੍ਰਤਾਪ ਬਾਜਬ ਉਸ ਟਾਈਮ ਉੱਠਦਾ ਉੱਠਦਾ ਡਾਕਟਰਾਂ ਨੂੰ ਸੱਦ ਲਾਂਗੇ ਜਿੱਤੋਂ ਕਹੋਗੇ ਉਹ ਤਾਂ ਜਾ ਕੇ ਡੋਪ ਟੈਸਟ ਕਰਵਾ ਲਵਾਂਗੇ ਪਰ ਸਰਕਾਰ ਨਹੀਂ ਡਰਗ ਸੈਂਸ ਦੀ ਗੱਲਬਾਤ ਕੀਤੀ ਆ 150 ਕਰੋੜ ਰੁਪਏ ਵੀ ਦਾ ਰੱਖਿਆ ਉਹ ਨਹੀਂ ਚਵਾਤ ਸਰਕਾਰ ਨੇ ਕਰਨਾ ਨਹੀਂ ਜੇ ਕਰਾਉਣਾ ਤਾਂ ਸਰਕਾਰ ਕਰਾ ਸਕਦੀ ਹੈ ਨਸ਼ੇ ਤੋਂ ਆਪਾਂ ਰਹਿਤ ਰਹੀਏ ਸਰਕਾਰ ਜਿਹੜੇ ਕਿਸੇ ਨੂੰ ਜ਼ਬਰਦਸਤੀ ਫੜ ਕੇ ਉਹਦਾ ਡੋਪ ਟੈਸਟ ਥੋੜੀ ਕਰਵਾ ਸਕਦੀ ਆ ਪਰ ਚਲੋ ਉਹੋ ਕੀ ਜੇ ਇਹਨੂੰ ਲੋਕਾਂ ਨੂੰ ਕਿਵੇਂ ਕੌਨਫੀਡੈਂਸ ਚ ਲਾਉਂਗੇ ਕਨਵਿੰਸ ਕਿਵੇਂ ਕਰੂਗੇ ਲੱਗਦਾ ਤੁਹਾਨੂੰ ਕਿ ਇਹ ਚ ਕੋਈ ਨੰਬਰ ਲੋਕ ਆਪਦੇ ਤੌਰ 'ਤੇ ਕਿਉਂਕਿ ਬਹੁਤ ਘੱਟ ਲੋਕ ਨੇ ਕਿ ਸ਼ਰਮ ਸ਼ਰਮੀ ਨੇ ਆਉਣਗੇ ਜਾਂ ਨਹੀਂ ਆਉਣਗੇ ਨਹੀਂ ਦੇਖੋ ਮੈਂ ਮੇਰੇ ਹਲਕੇ ਦੇ ਵਿੱਚ ਮੈਂ ਜਿਹੜਾ ਲੋਕ ਨਸ਼ਾ ਕਰਦੇ ਨੇ ਉਹਨਾਂ ਨੂੰ ਛਡਾਉਣ ਦੇ ਲਈ ਮੇਰੇ ਮਿੱਤਰ ਸੰਗਰੂਰ ਤੋਂ ਜਿਹੜੇ ਨਸ਼ਾ ਛਡਾਉਣ ਦੀਆਂ ਦਵਾਈਆਂ ਦਿੰਦੇ ਨੇ ਮੈਂ ਬੜੇ ਵਾਰੀ ਉਹਨਾਂ ਤੋਂ ਵੀ ਦਵਾਈ ਦਵਾਈ ਆ ਕਿ ਯਾਰ ਜਿਹੜੇ ਬੰਦੇ ਛੱਡਣਾ ਚਾਹੁੰਦੇ ਆ ਤਾਂ ਅਸੀਂ ਆਪਣੇ ਮੈਂ ਖਰਚੇ ਤੇ ਉਹਨਾਂ ਬੰਦਿਆਂ ਨੂੰ ਦਵਾਈਆਂ ਦਵਾਈਆਂ ਤੇ ਕਾਫੀ ਨੌਜਵਾਨ ਆ ਜਿਹੜੇ ਉਹਨਾਂ ਨੂੰ ਅਸੀਂ ਜਿਹੜਾ ਨਸ਼ਾ ਛਡਾ ਚੱਕਿਆ ਦੇਖੋ ਜੀ ਜਿਹੜੇ ਬੰਦੇ ਨੇ ਤੁਹਾਨੂੰ ਕਿਹਾ ਵੀ ਵਿਧਾਇਕਾਂ ਦਾ ਡੋਪ ਟੈਸਟ ਕਰਵਾ ਲਓ ਚਾਹ ਜਖੜ ਨੇ ਕਹਿਤਾ ਪ੍ਰਤਾਪ ਬਾਜਵੇ ਨੇ ਕਹਿਤਾ ਸੰਦੀਪ ਜਖੜ ਨੇ ਕਹਿਤਾ ਤੁਹਾਡੇ ਕੈਮਰੇ ਦੇ ਸਾਹਮਣੇ ਆਪਣੀ ਵੀਡੀਓ ਨੂੰ ਲਾਈਵ ਕਰਾ ਲਓ ਇੱਥੋਂ ਹੀ ਇੱਥੋਂ ਹੀ ਮੈਂ ਚੱਲਦਾ ਦੋਨੇ ਜਿਹੜੇ ਮੈਂਬਰ ਸਾਹਿਬਾਨ ਨੇ ਔਰ ਐਲੋਪੀ ਸਾਹਿਬ ਜਿਹੜੇ ਉਹਨਾਂ ਨੂੰ ਬੁਲਾ ਲਓ ਜਿਹੜੇ ਡਾਕਟਰ ਤੋਂ ਕਹਿਣਗੇ ਉਦੋਂ ਜਾ ਕੇ ਡੋਪ ਟੈਸਟ ਲਾਹਵ ਸਿੰਘ ਉੱਗੋ ਕੇ ਕਰਾ ਲੂ ਜੇ ਕੋਈ ਨਸ਼ੇ ਦਾ ਅੱਜ ਤੱਕ ਮੇਰੇ ਜਨਮ ਤੋਂ ਲੈ ਕੇ ਵੀ ਕੋਈ ਸਬੂਤ ਆ ਗਿਆ ਤਾਂ ਦੇਣਦਾਰ ਸਾਰਿਆਂ ਨੂੰ ਕਹਿ ਇਸ ਸਪੈਸਿਫਿਕ ਨਹੀਂ ਮੈਂ ਸਾਰਿਆਂ ਮੈਂ ਵੀ ਪੰਜਾਬ ਮੈਂ ਮੁੱਖ ਮੰਤਰੀ ਸਾਹਿਬ ਵੱਲੋਂ ਵੀ ਬੋਲ ਰਿਹਾ ਮੈਂ ਕਰਾਉਣਾ ਡੋਪ ਟੈਸਟ ਜਿਹਦੇ ਚ ਹਿੰਮਤ ਆ ਕੇ ਕਰਾਵੇ ਚਾਹੇ ਪ੍ਰਤਾਪ ਬਾਜਵਾ ਚਾਹੇ ਸੰਦੀਪ ਝਾਖੜਾ ਚਾਹੇ ਕੋਈ ਵੀ ਆ ਜਦੋਂ ਚਾਹੇ ਰਾਤ ਨੂੰ ਅੱਧੀ ਅੱਧੀ ਰਾਤ ਉਠਾ ਕੇ ਤੁਸੀਂ ਕਹਿੰਦੇ ਡਾਕਟਰ ਟੈਸਟ ਕਰਾਉਣਾ ਚਲੋ ਕਰਵਾਉਂਦੇ ਆ ਆ ਜਾਓ ਫਿਰ ਬੁਲਾਓ ਇਹਨਾਂ ਨੂੰ ਕਿ ਚਲੋ ਡਾਕਟਰ ਦੇ ਉਹਨਾਂ ਨੇ ਪੁੱਛਿਆ ਸੀਗਾ ਵੀ ਤੁਹਾਨੂੰ ਲੱਗਦਾ ਵੀ ਕੋਈ ਇਨੀਸ਼ੀਏਟਿਵ ਲੈਣਾ ਜਦੋਂ ਉਹ ਸਵਾਲ ਕਰ ਰਿਹਾ ਇਨੀਸ਼ੀਏਟਿਵ ਲੈਣਾ ਤਾਂ ਮੈਂ ਕਹਿੰਦਾ ਵੀ ਚਲੋ ਮੇਰੇ ਨਾਲ ਉਹ ਕਹਿੰਦੇ ਪੁੱਛਿਆ ਸੀ ਉਹਨਾਂ ਨੂੰ ਵੀ ਤੁਹਾਨੂੰ ਖਾਸਾ ਲੱਗਦਾ ਕਿਸੇ ਤੇ ਉਹ ਕਹਿੰਦੇ ਦੇਖੋ ਤਾਂ ਸਹੀ ਕਿੰਨੇ ਕਹਿੰਦੇ ਛੱਡ ਦੇ ਨੇ ਮੈਂ ਕਹਿੰਦਾ ਜੀ ਤੁਸੀਂ ਉਹਨਾਂ ਨੂੰ ਕਹੋ ਵੀ ਆ ਜਾਓ ਮੇਰੇ ਨਾਲ ਜੇ ਹੁਣ ਉਹਨਾਂ ਨੂੰ ਲੱਗਦਾ ਵੀ ਚਲੋ ਹੁਣ ਮੈਂ ਤਿਆਰ ਹੋ ਕੇ ਆਇਆ ਹਾਂ ਅੱਧੀ ਰਾਤ ਨੂੰ ਉਠਾ ਲੈਣ ਮੈਨੂੰ ਉਹ ਸਾਰਿਆਂ ਦੇ ਜਿੰਨੇ ਤੁਸੀਂ ਪੱਤਰਕਾਰ ਭਰਾ ਖੜੇ ਹੋ ਤੁਸੀਂ ਸਾਰੇ ਅੱਧੀ ਰਾਤ ਨੂੰ ਮੈਂ ਇੱਥੇ ਰਹਿਣਾ ਸਰਕਾਰੀ ਫਲੈਟ ਦੇ ਵਿੱਚ ਅੱਧੀ ਰਾਤ ਨੂੰ ਕੈਮਰੇ ਲੈ ਕੇ ਆ ਜਿਓ ਨਾਲੇ ਤਾਂ ਇਹ ਦੇਖ ਲਓ ਵੀ ਸੰਦੀਪ ਜਾਖੜ ਉਸ ਟਾਈਮ ਉੱਠਦਾ ਪ੍ਰਤਾਪ ਬਾਜਬ ਉਸ ਟਾਈਮ ਉੱਠਦਾ ਉੱਠਦਾ ਡਾਕਟਰਾਂ ਨੂੰ ਸੱਦ ਲਾਂਗੇ ਜਿੱਤੋਂ ਕਹੋਗੇ ਉਹ ਤਾਂ ਜਾ ਕੇ ਡੋਪ ਟੈਸਟ ਕਰਵਾ ਲਵਾਂਗੇ